ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨਾ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨਾ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੋਇਆ ਭਾਏ ਵਿਗੁਚੀਆ, ਗਲ ਪਈ ਸੋ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਰੈਣ ਵਿਹਾਣੀ ਪਛੋਤਾਣੀ, ਉਠ ਚੱਲੀ ਗਈ ਨਿਰਾਸ। ਜਿਨ ਕਉ ਸਾਧੂ ਭੇਟੀਐ, ਸੋ ਦਰਗਹ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਪ੍ਰਭ ਤੁਧ ਬਿਨ ਦੂਜਾ ਕੋ ਨਾਹੀ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨਾ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਤਸੰਗਤ ਜੀ, ਬੜੇ ਵੱਡੇ ਭਾਗ ਹਨ, ਸਤਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਅੱਜ Sangrand ਦਾ ਦਿਹਾੜਾ ਜਾਣ ਕਰਕੇ ਆਪ ਸਰਬੱਤ ਸੰਗਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸ ਰਹੇ ਹੋ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਆਉਣ ਵਾਲਾ ਸਮਾਂ ਸਭਨਾਂ ਦੇ ਲਈ ਸੁਭਾਗਾ ਬਣ ਜਾਵੇ। ਸਤਿਗੁਰੂ ਜੀ ਦੁੱਖਾਂ ਕਲੇਸ਼ਾਂ ਵਿਘਨਾਂ ਤੋਂ ਆਪ ਆਪਣੀ ਪਿਆਰੀ ਸੰਗਤ ਨੂੰ ਬਚਾ ਕਰਕੇ ਰੱਖਣ। ਆਪ ਸਰਬੱਤ ਸੰਗਤਾਂ ਨੇ ਜੋ ਕਿ ਅੱਜ ਹਾੜ ਦੇ ਮਹੀਨੇ ਦੀ ਆਰੰਭਤਾ ਹੋਈ ਹੈ, ਹਾੜ ਦੇ ਮਹੀਨੇ ਦੇ ਪਰਥਾਏ ਜੋ ਉਪਦੇਸ਼ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਹਨ, ਸੁਣਨਾ ਕੀਤਾ ਹੈ। ਇਹ ਮਨੌਤ ਪੁਰਾਤਨ ਗੁਰਮੁਖ ਪਿਆਰਿਆਂ ਦੀ, ਸ਼ਰਧਾ ਵਾਲਿਆਂ ਦੀ, ਭਾਵਨਾ ਵਾਲਿਆਂ ਦੀ, ਗੁਰਸਿੱਖਾਂ ਦੀ ਕਿ ਭਾਈ ਆਰੰਭਤਾ ਵਾਲੇ ਦਿਨ ਜਦੋਂ ਆਪਾਂ ਸਤਿਗੁਰਾਂ ਜੀ ਦੇ ਪਾਸੋਂ ਉਪਦੇਸ਼ ਸੁਣਦੇ ਹਾਂ ਤੇ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਖੁਸ਼ੀਆਂ ਦੇ ਨਾਲ ਭਰ ਜਾਂਦਾ ਹੈ। ਇਹ ਸੱਚ ਹੈ ਗੁਰਮੁਖੋ, ਕਿਉਂਕਿ ਬਾਣੀ ਹੀ ਰਹਿਮਤ ਹੈ, ਬਾਣੀ ਹੀ ਕਿਰਪਾ ਹੈ, ਬਾਣੀ ਦੇ ਦੁਆਰਾ ਹੀ ਸਾਰੇ ਕਾਰਜ ਸਫਲੇ ਹਨ, ਬਾਣੀ ਹੀ ਨਿਰੰਕਾਰ ਹੈ। ਸਤਸੰਗਤ ਜੀ, ਜਿਨ੍ਹਾਂ ਨੇ ਬਾਣੀ ਸੁਣ ਲਈ ਉਹਨਾਂ ਦੇ ਸਾਰੇ ਕਾਰਜ ਸਫਲੇ ਹੋ ਗਏ। ਤੇ ਜਦੋਂ ਬਾਣੀ ਸੁਣ ਕਰਕੇ ਮੰਨ ਲਈ, ਫਿਰ ਤਾਂ ਰਹਿਮਤ ਹੋ ਗਈ, ਨਦਰ ਮਿਲ ਗਈ। ਤੇ ਸਤਿਗੁਰੂ ਜੀ ਸਮਝਾਉਂਦੇ ਹਨ, ਮਹਾਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਜਿਹਦੇ ਉੱਤੇ ਪਰਮਾਤਮਾ ਦੀ ਰਹਿਮਤ ਹੋਵੇ, ਉਹਦੇ ਲਈ ਸਾਰੇ ਹੀ ਸਮੇਂ ਸੋਭਨੀਕ ਹਨ, ਭਲੇ ਹਨ। ਹੁਣ ਕੁਝ ਸਮਾਂ ਆਪਾਂ ਜੋ ਹਾੜ ਦੇ ਮਹੀਨੇ ਦੇ ਪਰਥਾਏ ਸਤਿਗੁਰਾਂ ਜੀ ਨੇ ਉਪਦੇਸ਼ ਬਖਸ਼ਿਆ ਹੈ, ਅੱਖਰੀ ਅਰਥਾਂ ਦੇ ਨਾਲ ਜੁੜਨ ਦਾ ਯਤਨ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨਾ ਜਿਨਾ ਪਾਸ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਕੇ ਸਮਝਾ ਰਹੇ ਹਨ ਕਿ ਗੁਰਮੁਖੋ, ਜਿਵੇਂ ਬਾਰਹਮੁਖੀ ਇਹ ਹਾੜ ਦਾ ਮਹੀਨਾ ਤਪਸ਼ ਦੇ ਨਾਲ ਭਰਿਆ ਹੋਇਆ ਹੈ, ਗਰਮ ਹਵਾਵਾਂ ਜੋ ਲੋਵਾਂ ਚੱਲਦੀਆਂ ਹਨ ਅਤੇ ਉਹ ਜੋ ਸਰੀਰ ਨੂੰ ਸਤਸੰਗਤ ਜੀ ਦੁੱਖ ਤੱਕ ਪਹੁੰਚਾਉਂਦੀਆਂ ਹਨ, ਇਸੇ ਤਰ੍ਹਾਂ ਜੀਵ ਦੇ ਹਿਰਦੇ 'ਚ ਵੀ ਇਹ ਹਾੜ ਰੂਪੀ ਅਵਸਥਾ ਸਤਸੰਗਤ ਜੀ ਸੇਕ ਦੇ ਰਹੀ ਹੈ। ਤੇ ਉਹ ਅਵਸਥਾ ਕਿਹੜੀ ਹੈ ਜਿਸ ਅਵਸਥਾ 'ਚ ਫਸ ਕਰਕੇ ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਸ਼ਿਕਾਰ ਹੋ ਜਾਂਦੇ ਹਾਂ, ਵਿਕਾਰ ਸਾਨੂੰ ਘੇਰ ਲੈਂਦੇ ਹਨ, ਨਸ਼ਿਆਂ ਦੇ ਚੁੰਗਲ ਜਾਲ ਦੇ ਵਿੱਚ ਅਸੀਂ ਫਸ ਜਾਂਦੇ ਹਾਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਅੱਜ ਸਮਝਾ ਰਹੇ ਨੇ ਕਿ ਹੇ ਜੀਵ, ਇਹ ਹਾਲਾਤ ਤੇਰੇ ਕਿਉਂ ਬਣਦੇ ਨੇ, ਇਹਨਾਂ ਤੋਂ ਬਚਣਾ ਕਰ। ਜਿਵੇਂ ਬਾਹਰਮੁਖੀ ਰੁੱਤ ਤਪਾ ਰਹੀ ਹੈ, ਇਸੇ ਤਰ੍ਹਾਂ ਕਿਤੇ ਤੂੰ ਹਿਰਦੇ ਤੋਂ ਤਾਂ ਨਹੀਂ ਤਪ ਰਿਹਾ। ਜੇ ਹਿਰਦੇ ਦੀ ਤਪਸ਼ ਹੈ ਤੇ ਅਸੀਂ ਸਤਿਗੁਰੂ ਜੀ ਕਹਿ ਰਹੇ ਹਨ ਕਿ ਅਸੀਂ ਹੇ ਜੀਵ ਤੈਨੂੰ ਦੱਸਦੇ ਹਾਂ ਕਿ ਉਹ ਤਪਸ ਕਿਉਂ ਹੈ। ਆਸਾੜ ਤਪੰਦਾ ਤਿਸ ਲੱਗੈ, ਕਿ ਭਾਈ ਇਹ ਹਾੜ ਦਾ ਮਹੀਨਾ ਤਾਂ ਤਪਦਾ ਮਹਿਸੂਸ ਹੁੰਦਾ, ਤਾਂ ਲੱਗਦਾ ਕਿ ਹਰ ਨਾਹੋ ਨਾ ਜਿਨ੍ਹਾਂ ਪਾਸ, ਕਿ ਜਿਨ੍ਹਾਂ ਦੇ ਕੋਲ ਨਾਹੋ ਖਸਮ ਅਕਾਲ ਪੁਰਖ ਪਰਮਾਤਮਾ ਨਹੀਂ ਹੈ, ਜਿਨ੍ਹਾਂ ਦਾ ਮਿਲਾਪ ਅਕਾਲ ਪੁਰਖ ਪਰਮਾਤਮਾ ਦੇ ਨਾਲ ਨਹੀਂ ਹੋਇਆ, ਤੇ ਅਕਾਲ ਪੁਰਖ ਪਰਮਾਤਮਾ ਦਾ ਮਿਲਾਪ ਕੇਵਲ ਨਾਮ ਦੇ ਕਰਕੇ ਹੈ। ਨਾਮ ਜਪਿਆ ਨਹੀਂ, ਸਿਮਰਨ ਕੀਤਾ ਨਹੀਂ, ਸੇਵਾ ਕੀਤੀ ਨਹੀਂ ਤੇ ਪਰਮਾਤਮਾ ਦੀ ਨੇੜਤਾ ਨਹੀਂ ਮਿਲੀ। ਇਸ ਕਰਕੇ ਉਹਨਾਂ ਜੀਵਾਂ ਦੀ ਅਵਸਥਾ ਹੈ ਕਿ ਹਾੜ ਦਾ ਮਹੀਨਾ, ਜਿਹਨੂੰ ਸਤਿਗੁਰੂ ਜੀ ਆਸਾੜ ਲਿਖ ਰਹੇ ਹਨ, ਉਹਨਾਂ ਨੂੰ ਤਪਾਉਂਦਾ ਹੈ, ਅੰਦਰੋਂ ਵੀ ਤਪਾ ਰਿਹਾ ਹੈ ਤੇ ਬਾਹਰ ਮੁਖੀ ਵੀ ਤਪਾਵੇਗਾ। ਜਿਨ੍ਹਾਂ ਦੇ ਕੋਲ ਅਕਾਲ ਪੁਰਖ ਪਰਮਾਤਮਾ ਖਸਮ ਦੀ ਯਾਦ ਨਹੀਂ, ਨਾਮ ਨਹੀਂ, ਸਿਮਰਨ ਨਹੀਂ, ਮਿਲਾਪ ਨਹੀਂ ਹੈ ਜੀ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਉਹਨਾਂ ਨੇ ਫਿਰ ਕੀ ਕੀਤਾ? ਖਸਮ ਤੋਂ ਬਿਨਾ ਜਗ ਜੀਵਨ ਪੁਰਖ ਤਿਆਗ ਕੈ, ਜੋ ਪੋ ਨਾਮੀ ਨਰਕ ਤੋਂ ਬਚਾਉਣ ਵਾਲਾ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਹੈ, ਉਹਨੂੰ ਤਿਆਗਣਾ ਕੀਤਾ। ਜੋ ਜਗਤ ਨੂੰ ਜੀਵਨ ਦੇਣ ਵਾਲਾ ਹੈ, ਉਹਨੂੰ ਤਿਆਗਣਾ ਕੀਤਾ। ਤਿਆਗ ਕੈ ਮਾਨਸ ਕੇਵਲ ਮਨੁੱਖਾਂ ਦੀ ਆਸ ਰੱਖ ਲਈ। ਦੋਇਆ ਭਾਏ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ। ਇਸ ਤਰ੍ਹਾਂ ਜਿਹੜਾ ਪ੍ਰੇਮ ਹੈ ਉਹ ਦੂਸਰੇ ਪਾਸੇ ਲਾਉਣਾ ਕੀਤਾ ਤੇ ਖੱਜਲ ਖੁਆਰ ਹੋਏ, ਮਿਲਿਆ ਕੁਝ ਨਹੀਂ, ਮੰਜ਼ਿਲ ਤੱਕ ਨਹੀਂ ਪਹੁੰਚੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਮੰਜ਼ਿਲ ਉਹਨਾਂ ਨੇ ਵਿਸਾਰ ਦਿੱਤੀ। ਦੋਇ ਭਾਏ ਵਿਗੁਚੀਐ, ਕਿਉਂਕਿ ਪ੍ਰੇਮ ਦੂਸਰੇ ਪਾਸੇ ਮਾਇਆ ਦੇ ਨਾਲ ਲਾ ਲਿਆ। ਤੇ ਗਲ ਪਈ ਸੋ ਜਮ ਕੀ ਫਾਸ, ਗਲ ਦੇ ਵਿੱਚ ਉਹ ਜਮਾਂ ਦੀ ਫਾਹੀ ਫਿਰ ਪੈ ਗਈ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਜੋ ਬੀਜਾਂਗੇ, ਲੁਣੈ ਤੋਂ ਭਾਵ ਹੁੰਦਾ ਉਹ ਵੱਢਣਾ ਪਵੇਗਾ। ਜਿਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਕਿਉਂਕਿ ਹੇ ਜੀਵ, ਇਹ ਸਰੀਰ ਰੂਪੀ ਧਰਤੀ ਇਸ ਧਰਤੀ ਦੇ ਉੱਪਰ ਤੂੰ ਕਰਮਾਂ ਰੂਪੀ ਖੇਤੀ ਕਰ ਰਿਹਾ ਹੈ ਤੇ ਇਹ ਤੇਰੀ ਖੇਤੀ ਤੈਨੂੰ ਫਲ ਜ਼ਰੂਰ ਦੇਵੇਗੀ। ਜੇ ਤੇਰੇ ਸ਼ੁਭ ਕਰਮ ਨੇ ਚੰਗੇ ਫਲ ਭੋਗੇਗਾ, ਜੇ ਅਸ਼ੁਭ ਨੇ ਤੇ ਫਿਰ ਫਲ ਜਿਹੜਾ ਹੈ ਉਹ ਚੰਗਾ ਨਹੀਂ ਮਿਲ ਸਕਦਾ। ਜੇ ਕਰਮ ਚੰਗੇ ਨੇ, ਕਿਸੇ ਨੂੰ ਸੁੱਖ ਦਿੱਤਾ ਹੈ, ਭਲਾ ਕੀਤਾ ਹੈ, ਸੇਵਾ ਸਿਮਰਨ ਕੀਤਾ ਹੈ, ਤੇ ਆਪ ਵੀ ਸੁੱਖ ਮਾਨੇਗਾ। ਜੇ ਕਿਸੇ ਨੂੰ ਦੁੱਖ ਦਿੱਤਾ ਹੈ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ, ਆਪ ਵੀ ਦੁੱਖ ਭੋਗੇਗਾ। ਜਿਹਾ ਬੀਜੈ ਸੋ ਲੁਣੈ ਮੱਥੈ ਜੋ ਲਿਖਿਆਸ, ਕਿ ਇਹ ਤੇਰੇ ਕਰਮ ਤੇਰੇ ਮੱਥੇ ਦੇ ਲੇਖ ਬਣ ਰਹੇ ਹਨ। ਰੈਣ ਵਿਹਾਣੀ ਪਛੋਤਾਣੀ, ਉੱਠ ਚੱਲੀ ਗਈ ਨਿਰਾਸ। ਇਹ ਜ਼ਿੰਦਗੀ ਰੂਪੀ ਰੈਣ ਬੀਤਦੀ ਜਾ ਰਹੀ ਹੈ। ਔਦ ਘਟੈ ਦਿਨਸ ਰੈਣਾ ਰੇ, ਤੇ ਅਖੀਰ ਤੇਰੇ ਕੋਲ ਪਛਤਾਵਾ ਰਹਿ ਜਾਵੇਗਾ, ਹੋਰ ਕੁਝ ਨਹੀਂ। ਰੈਣ ਵਿਹਾਣੀ ਪਛੋਤਾਣੀ, ਉੱਠ ਚੱਲੀ ਗਈ ਨਿਰਾਸ। ਹੇ ਜੀਵ ਇਸਤਰੀ, ਤੂੰ ਖਸਮ ਅਕਾਲ ਪੁਰਖ ਪਰਮਾਤਮਾ ਦੀ ਨੇੜਤਾ ਨੂੰ ਨਹੀਂ ਮਾਨਣਾ ਕੀਤਾ, ਇਸ ਕਰਕੇ ਨਿਰਾਸ਼ਤਾ ਤੇਰੇ ਪੱਲੇ ਪਈ। ਜਿਨ ਕੋ ਸਾਧੂ ਭੇਟੀਐ ਸੋ ਦਰਗਾਹ ਹੋਏ ਖਲਾਸ। ਤੇ ਜਿਨ੍ਹਾਂ ਦਾ ਮਿਲਾਪ ਸਾਧੂ ਪੂਰੇ ਗੁਰੂ ਦੇ ਨਾਲ ਹੋਇਆ, ਜਿਨ੍ਹਾਂ ਨੇ ਸਤਸੰਗਤ ਕੀਤੀ, ਜਿਨ੍ਹਾਂ ਨੇ ਭਾਈ ਬਚਨ ਸੁਣੇ ਤੇ ਮੰਨੇ, ਕਿੰਨਾਂ ਦੇ? ਸਾਧ ਨਾਮ ਨਿਰਮਲ ਤਾਂ ਕੇ ਕਰਮ ਮਿਲਾਪ ਹੋ ਗਿਆ, ਸੋ ਦਰਗਹਿ ਹੋਏ ਖਲਾਸ। ਉਹ ਦਰਗਾਹ ਅਕਾਲ ਪੁਰਖ ਪਰਮਾਤਮਾ ਦੀ, ਉਹਦੇ ਵਿੱਚ ਸਤ ਸੰਗਤ ਜੀ ਸੁਰਖਰੂ ਹੋ ਗਏ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਹੇ ਸੱਚੇ ਪਾਤਸ਼ਾਹ, ਇੱਕ ਰਹਿਮਤ ਕਰ, ਦਇਆ ਕਰ, ਮੇਰੀ ਅਰਜ਼ੋਈ ਤਰਲਾ ਤੇਰੇ ਚਰਨਾਂ 'ਚ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ, ਤੇਰੇ ਦਰਸ਼ਨਾਂ ਦੀ ਪਿਆਸ ਲੱਗੇ। ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ, ਹਮਰੀ ਬੇਤਨ ਤੂੰ ਜਾਣਦਾ ਸਾਹਾ।
ਔਰ ਕਿਆ ਜਾਣੇ ਕੋਇ। ਜਿਹੜੀ ਸਾਡੀ ਬੇਦਨ ਹੈ, ਇਹ ਸੱਚੇ ਪਾਤਸ਼ਾਹ ਤੂੰ ਜਾਣਦਾ ਹੈ, ਹੋਰ ਕੋਈ ਜਾਣ ਨਹੀਂ ਸਕਦਾ। ਤੇਰੇ ਦਰਸ਼ਨਾਂ ਦੇ ਨਾਲ ਸਾਡੇ ਜਨਮਾਂ ਜਨਮਾਂ ਦੇ ਪਾਪ ਕੱਟੇ ਜਾਂਦੇ ਹਨ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਕਿਰਪਾ ਕਰ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਐਸਾ ਜੀਵਨ ਬਣ ਜਾਵੇ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਹੋਰ ਕੋਈ ਨਹੀਂ ਜਿਸ ਦੇ ਅੱਗੇ ਮੈਂ ਤਰਲਾ ਲਵਾਂ। ਹੇ ਸੱਚੇ ਪਾਤਸ਼ਾਹ, ਮੇਰੀ ਅਰਜ਼ੋਈ ਤੇਰੇ ਚਰਨਾਂ 'ਚ ਹੈ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਉਸ ਜੀਵ ਨੂੰ ਫਿਰ ਇਹ ਹਾੜ ਦਾ ਮਹੀਨਾ ਤਪਾਉਂਦਾ ਨਹੀਂ, ਉਹਦੇ ਲਈ ਸੁਹੰਦਾ ਸੁਹਾਵਣਾ ਬਣ ਜਾਂਦਾ ਹੈ। ਕਿਹਦੇ ਲਈ ਜੀ? ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ। ਜਿਸ ਜੀਵ ਦੇ ਹਿਰਦੇ 'ਚ, ਮਨ ਦੇ ਅੰਦਰ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੇ ਚਰਨ ਵਸ ਜਾਂਦੇ ਹਨ। ਤੇ ਹੁਣ ਕਿਤੇ ਸਾਨੂੰ ਕੋਈ ਭੁਲੇਖਾ ਨਾ ਹੋਵੇ ਕਿ ਕਿਹੜੇ ਚਰਨਾਂ ਦੀ ਸਤਿਗੁਰੂ ਜੀ ਗੱਲ ਕਰ ਰਹੇ ਹਨ। ਚਰਨ ਹਨ ਹਿਰਦੇ, ਚਰਨ ਸ਼ਬਦ ਸਤਿਗੁਰ ਕੋ, ਨਾਨਕ ਬਾਂਧਿਓ ਪਾਲ, ਚਰਨ ਚਿਤਵ ਨਾਮ। ਕਿ ਭਾਈ ਨਾਮ ਹੀ ਅਕਾਲ ਪੁਰਖ ਪਰਮਾਤਮਾ ਦੇ ਪਾਵਨ ਪਵਿੱਤਰ ਚਰਨ ਹਨ। ਜਿਨ੍ਹਾਂ ਹਿਰਦਿਆਂ ਦੇ ਵਿੱਚ ਨਾਮ ਵਸ ਜਾਂਦਾ ਹੈ, ਉਹਨਾਂ ਦੇ ਲਈ ਇਹ ਹਾੜ ਦਾ ਮਹੀਨਾ ਸੁਹਾਵਣਾ ਬਣ ਜਾਂਦਾ ਹੈ। ਇਹ ਸਾਨੂੰ ਸਤਿਗੁਰਾਂ ਜੀ ਨੇ ਸਮਝਾਉਣਾ ਕੀਤਾ ਹੈ। ਇਸ ਕਰਕੇ ਗੁਰਮੁਖੋ ਯਤਨ ਕਰੀਏ ਕਿ ਬਾਣੀ ਦੇ ਨਾਲ ਜੁੜਿਆ ਜਾਵੇ, ਬਾਣੀ ਪੜ੍ਹੀ ਜਾਵੇ, ਬਾਣੀ ਸੁਣੀ ਜਾਵੇ। ਆਇਓ ਸੁਣਨ ਪੜ੍ਹਨ ਕੋ ਬਾਣੀ, ਤੇ ਸਾਡੇ ਲਈ ਵੀ ਇਹ ਸਮਾਂ ਸੁਹਾਵਣਾ ਬਣ ਜਾਵੇ, ਇਹ ਸੰਗਰਾਂਦਾਂ ਸੁਹਾਵਣੀਆਂ ਬਣ ਜਾਣ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰਹੁ ਹਰੇ। ਐਸੀ ਕਿਰਪਾ ਹੋ ਜਾਵੇ ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਸਤਿਗੁਰੂ ਜੀ ਆਪ ਰੱਖਣ, ਦਇਆ ਕਰਨ, ਦੁੱਖਾਂ ਕਲੇਸ਼ਾਂ ਵਿਘਨਾਂ ਤੋਂ ਬਚਾ ਕਰਕੇ ਰੱਖਣ।
ਆਉਣ ਵਾਲਾ ਸਮਾਂ ਸਭਨਾਂ ਦੇ ਲਈ ਸੁਹਾਵਣਾ ਬਣ ਜਾਵੇ। ਆਪ ਸਰਬੱਤ ਸੰਗਤਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਹਾਜ਼ਰੀ ਲਵਾਈ ਹੈ। ਸੱਚੇ ਪਾਤਸ਼ਾਹ ਜੀ ਸਰਬੱਤ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ। ਸਤਿਗੁਰੂ ਜੀ, ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲੇਹੋ, ਹਉ ਪਾਪੀ ਵੱਡ ਗੁਣਹਿਗਾਰ। ਦੁੱਖਾਂ ਤੋਂ, ਕਲੇਸ਼ਾਂ ਤੋਂ, ਨਸ਼ਿਆਂ ਤੋਂ, ਵਿਘਨਾਂ ਤੋਂ ਸਾਨੂੰ ਬਚਾ ਕਰਕੇ ਰੱਖੋ, ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਰੱਖੋ। ਐਸੀ ਰਹਿਮਤ ਕਰਨੀ ਹੋਈਆਂ ਭੁੱਲਾਂ ਦੀ ਮੁਆਫੀ ਜੀ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।